ਹੁਣ ਆਪਾਂ ਇੱਕ ਨਵੀਂ ਪੁਲਿਸ ਬਣਾ ਰਹੇ ਹਾਂ, ਐਸਐਸਐਫ, ਸੜਕ ਸੁਰੱਖਿਆ ਫੋਰਸ, ਤੇ ਇੱਕ ਸੌ ਉਨੱਤੀ ਅਸੀਂ ਗੱਡੀਆਂ ਟੋਇਟਾ ਹੀਲਿਕਸ, ਜਿਹੜੀਆਂ ਦੁਬਈ ਦੀ ਪੁਲਿਸ ਕੋਲੇ ਨੇ।
ਵਿਦੇਸ਼ਾਂ ਦੀ ਪੁਲਿਸ ਵਾਂਗੂ ਹੁਣ ਪੰਜਾਬ ਪੁਲਿਸ ਵੀ ਹਾਈਟੈਕ ਹੋ ਰਹੀ ਹੈ। ਟੋਇਟਾ ਦੀ ਟੌਪ ਕਲਾਸ ਗੱਡੀਆਂ ਹੁਣ ਪੰਜਾਬ ਪੁਲਿਸ ਫੋਰਸ ਕੋਲ ਪਹੁੰਚ ਗਈਆਂ ਨੇ। ਹੁਣ ਪੰਜਾਬ 'ਚ ਵੀ ਕੈਨੇਡਾ, ਅਮਰੀਕਾ ਵਾਂਗੂ ਫੀਲ ਹੋਵੇਗਾ। ਪੰਜਾਬ ਸਰਕਾਰ ਲੋਕਾਂ ਦੀ ਜਾਨ ਬਚਾਉਣ ਲਈ ਹੁਣ ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕਰਨ ਜਾ ਰਹੀ ਹੈ। ਪੰਜਾਬ ਸਰਕਾਰ ਸੜਕੀ ਹਾਦਸਿਆਂ ਦੀ ਜਾਂਚ ਅਤੇ ਸੜਕੀ ਹਾਦਸਿਆਂ ਨੂੰ ਘਟਾਉਣ ਲਈ ਇਸ ਸੁਰੱਖਿਆ ਫੋਰਸ ਨੂੰ ਸ਼ੁਰੂ ਕਰਨ ਜਾ ਰਹੀ ਹੈ। ਇਸ ਨਾਲ ਹੀ ਪੰਜਾਬ ਸਰਕਾਰ ਨੇ ਇੱਕ ਸੌ ਚੁਤਾਲੀ ਨਵੀਆਂ ਹਾਈਟੈਕ ਗੱਡੀਆਂ ਖਰੀਦੀਆਂ ਨੇ, ਜੋ ਪੰਜਾਬ ਦੇ ਹਰ ਜ਼ਿਲ੍ਹੇ ਅਤੇ ਤਹਿਸੀਲ ਵਿੱਚ ਹਾਈਵੇ ਤੇ ਮੌਜੂਦ ਰਹਿਣਗੀਆਂ।
ਹੁਣ ਆਪਾਂ ਇੱਕ ਨਵੀਂ ਪੁਲਿਸ ਬਣਾ ਰਹੇ ਹਾਂ, ਐਸਐਸਐਫ, ਸੜਕ ਸੁਰੱਖਿਆ ਫੋਰਸ, ਤੇ ਇੱਕ ਸੌ ਉਨੱਤੀ ਅਸੀਂ ਗੱਡੀਆਂ ਟੋਇਟਾ ਹੀਲਿਕਸ, ਜਿਹੜੀਆਂ ਦੁਬਈ ਦੀ ਪੁਲਿਸ ਕੋਲੇ ਨੇ। ਸੈਂਤੀ ਲੱਖ ਦੇ ਲਗਭਗ ਗੱਡੀ ਦਾ ਰੇਟ ਹੈ। ਬਿਲਕੁਲ ਟਰੱਕ ਹੈ ਵੱਡਾ ਤੇ ਕੰਪਿਊਟਰ ਲੱਗੇ ਹੋਣਗੇ। ਜੋ ਕੋਈ ਟਰਾਲੀ, ਟਰਾਲਾ, ਕੋਈ ਗੱਡੀ ਖਰਾਬ ਹੋਈ ਖੜੀ ਹੈ, ਉਹਨੂੰ ਸਾਈਡ ਤੇ ਕਰ। ਸੜਕੀ ਹਾਦਸੇ ਘਟਾਉਣ ਦਾ ਸਭ ਤੋਂ ਵਧੀਆ ਸਾਧਨ ਹੈ, ਜਦੋਂ ਸੜਕ ਤੇ ਪੁਲਿਸ ਰਹੂਗੀ, ਹਰ ਤੀਹ ਕਿਲੋਮੀਟਰ ਦੇ ਰੇਡੀਅਸ ਇੱਕ ਗੱਡੀ ਤੁਹਾਨੂੰ ਮਿਲੂਗੀ ਆਉਂਦੀ ਜਾਂਦੀ, ਤਾਂ ਕੰਟਰੋਲ ਰਹੂਗੀ ਸਪੀਡ। ਸਤਾਈ ਜਨਵਰੀ ਨੂੰ ਪੀਏਪੀ ਦੇ ਗਰਾਊਂਡ ਦੇ ਵਿੱਚ ਐਸਐਸਐਫ ਲਾਂਚ ਹੋ ਰਹੀ ਹੈ, ਤਾਂ ਇੱਕ ਫਰਵਰੀ ਤੋਂ ਪੂਰੀ ਐਕਟਿਵ ਮੋਡ 'ਚ ਨਜ਼ਰ ਆਊਗੀ ਐਸਐਸਐਫ।
ਇਹ ਕਾਰਾਂ ਪੂਰੀ ਤਰ੍ਹਾਂ ਤਕਨੀਕ ਨਾਲ ਲੈਸ ਨੇ। ਤੇਜ਼ ਰਫ਼ਤਾਰ ਨਾਲ ਹਾਈਵੇ ਤੇ ਦੁਰਘਟਨਾ ਵਾਲੀ ਥਾਂ ਤੇ ਪਹੁੰਚਣਗੀਆਂ। ਇਹਨਾਂ ਵਾਹਨਾਂ ਵਿੱਚ ਐਮਡੀਟੀ ਫੀਚਰ, ਮੈਡੀਕਲ ਕਿੱਟ ਅਤੇ ਦੁਰਘਟਨਾ ਜਾਂਚ ਕਿੱਟ ਵੀ ਮੌਜੂਦ ਰਹੇਗੀ, ਜੋ ਹਾਦਸੇ ਤੋਂ ਤੁਰੰਤ ਬਾਅਦ ਮੌਕੇ ਤੇ ਪਹੁੰਚ ਕੇ ਹਾਦਸੇ ਦੇ ਕਾਰਨਾਂ ਦੀ ਜਾਂਚ ਕਰੇਗੀ। ਇਹ ਕਾਰਾਂ ਜ਼ਖਮੀਆਂ ਨੂੰ ਤੁਰੰਤ ਹਸਪਤਾਲ ਪਹੁੰਚਾਉਣ ਦਾ ਕੰਮ ਵੀ ਕਰਨਗੀਆਂ। ਐਮਰਜੈਂਸੀ ਨੰਬਰ ਇੱਕ ਸੌ ਬਾਰਾਂ ਤੇ ਕਾਲ ਕਰਕੇ ਇਸ ਫੋਰਸ ਨੂੰ ਕੋਈ ਵੀ ਵਿਅਕਤੀ ਹਾਦਸੇ ਦੀ ਜਾਣਕਾਰੀ ਦੇ ਸਕਦਾ ਹੈ। ਸੂਚਨਾ ਮਿਲਦੇ ਹੀ ਇਹ ਫੋਰਸ ਤੁਰੰਤ ਹਾਦਸੇ ਵਾਲੀ ਥਾਂ ਤੇ ਪਹੁੰਚ ਕੇ ਆਪਣਾ ਕੰਮ ਕਰੇਗੀ। ਸੀਐਮ ਮਾਨ ਨੇ ਬੀਤੇ ਸਾਲ ਸੜਕ ਸੁਰੱਖਿਆ ਫੋਰਸ ਬਣਾਉਣ ਦਾ ਐਲਾਨ ਕੀਤਾ ਸੀ ਅਤੇ ਆਪਣੇ ਵਾਅਦੇ ਨੂੰ ਪੂਰਾ ਕਰਦਿਆਂ ਹੁਣ ਸੀਐਮ ਭਗਵੰਤ ਮਾਨ ਐਸਐਸਐਫ ਦੀ ਸ਼ੁਰੂਆਤ ਕਰਨ ਜਾ ਰਹੇ ਨੇ।
ਦੱਸ ਦਈਏ ਕਿ ਇੱਕ ਸੌ ਚੁਤਾਲੀ ਗੱਡੀਆਂ ਪੰਜਾਬ ਭਰ ਵਿੱਚ ਹਾਈਵੇ ਦੇ ਉੱਪਰ ਹਰ ਤੀਹ ਕਿਲੋਮੀਟਰ ਦੇ ਦਾਇਰੇ 'ਚ ਤਾਇਨਾਤ ਰਹਿਣਗੀਆਂ, ਤਾਂ ਜੋ ਜਿੱਥੇ ਵੀ ਕਿਤੇ ਸੜਕੀ ਹਾਦਸਾ ਵਾਪਰਦਾ ਹੈ ਤਾਂ ਉੱਥੇ ਤੁਰੰਤ ਮੌਕੇ ਤੇ ਪਹੁੰਚਿਆ ਜਾ ਸਕੇ। ਪੰਜਾਬ ਇਕੱਲਾ ਅਜਿਹਾ ਸੂਬਾ ਬਣ ਗਿਆ ਹੈ ਜਿੱਥੇ ਕਿ ਸੜਕ ਸੁਰੱਖਿਆ ਫੋਰਸ ਦੀ ਤਾਇਨਾਤੀ ਕੀਤੀ ਜਾਵੇਗੀ। ਦਾਅਵਾ ਕੀਤਾ ਜਾ ਰਿਹਾ ਹੈ ਕਿ ਇਸ ਫੋਰਸ ਦੇ ਆਉਣ ਨਾਲ ਪੰਜਾਬ 'ਚ ਆਏ ਦਿਨ ਹੋ ਰਹੇ ਸੜਕੀ ਹਾਦਸਿਆਂ 'ਚ ਕਮੀ ਲਿਆਂਦੀ ਜਾ ਸਕੇਗੀ ਅਤੇ ਉਹਨਾਂ ਹਾਦਸਿਆਂ ਪਿੱਛੇ ਕਾਰਨਾਂ ਦਾ ਪਤਾ ਕੀਤਾ ਜਾ ਸਕੇਗਾ। ਦੱਸ ਦਈਏ ਕਿ ਇਹਨਾਂ ਗੱਡੀਆਂ ਵਿੱਚ ਇੱਕ ਸ਼ਿਫਟ ਦੌਰਾਨ ਤਿੰਨ ਪੁਲਿਸ ਮੁਲਾਜ਼ਮ ਮੌਜੂਦ ਰਹਿਣਗੇ, ਜਿਨ੍ਹਾਂ ਵਿੱਚ ਇੱਕ ਡਰਾਈਵਰ ਅਤੇ ਨਾਲ ਦੋ ਹੋਰ ਮੁਲਾਜ਼ਮ ਸ਼ਾਮਿਲ ਹੋਣਗੇ, ਜਿਨ੍ਹਾਂ ਦੀ ਅੱਠ ਘੰਟਿਆਂ ਵਿੱਚ ਤਿੰਨ ਸ਼ਿਫਟਾਂ ਹੋਣਗੀਆਂ, ਭਾਵ ਕਿ ਗੱਡੀਆਂ ਚੌਵੀ ਸੱਤ ਕੰਮ ਕਰਨਗੀਆਂ। ਦੱਸ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਟੋਇਟਾ ਕੰਪਨੀ ਦੀ ਹੈਲਿਕਸ ਗੱਡੀ ਨੂੰ ਇਸ ਸੁਰੱਖਿਆ ਫੋਰਸ ਲਈ ਚੁਣਿਆ ਗਿਆ ਹੈ। ਇਹ ਗੱਡੀਆਂ ਤੁਸੀਂ ਸਿਰਫ ਅਤੇ ਸਿਰਫ ਵਿਦੇਸ਼ਾਂ ਦੀ ਪੁਲਿਸ ਕੋਲ ਹੀ ਦੇਖੀਆਂ ਹੋਣਗੀਆਂ, ਪਰ ਹੁਣ ਇਹ ਗੱਡੀਆਂ ਪੰਜਾਬ ਦੀਆਂ ਸੜਕਾਂ ਤੇ ਦੌੜਦੀਆਂ ਨਜ਼ਰ ਆਉਣਗੀਆਂ। Bureau report, Central Punjab T V.